एक रुपया भी नहीं।
Not even a single egg rupee.
Say it in Hindi.
Yeah. Not even a egg rupee देना है। Only सरकार will pay all these things.
ਇੱਕ ਬੜਾ ਇੱਕ ਗੰਭੀਰ ਮੁੱਦਾ ਆਪਾਂ ਨੂੰ ਬਾਈ ਈਸਰ ਦੱਸੂਗਾ। ਬਾਈ ਦੱਸਿਓ ਇਹਨਾਂ ਦਾ ਜਿਹੜਾ ਇੱਥੇ ਪੜ੍ਹਾਈ ਕਰਦੇ ਹੋ, ਕੀ ਸਿਸਟਮ ਹੈ?
ਬਾਈ ਮਾਨ ਸਾਹਿਬ, ਇਹਨਾਂ ਦਾ ਇਹ ਸਿਸਟਮ ਹੈ ਇੱਥੇ ਕਿ ਇਹਨਾਂ ਦੀ ਜਿਹੜੀ ਕੰਟਰੀ ਆ, ਜਿੱਦਾਂ ਦੱਖਣੀ ਅਫਰੀਕਾ ਦਾ ਨਾ, ਸਾਰੇ ਪੈਸੇ ਇਹਨਾਂ ਦੀ ਕੰਟਰੀ, ਇਹਦੀ ਐਜੂਕੇਸ਼ਨ ਦੇ ਇਹਨਾਂ ਦੀ ਕੰਟਰੀ ਨੇ ਦੇਣੇ ਆ,
ਹੂੰ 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 ਅੱਛਾ, ਜਿਹੜੀ ਇੱਥੇ ਇਹ ਪੜ੍ਹਾਈ ਕਰ ਰਿਹਾ
ਸਾਰੇ ਪੈਸੇ ਇਹਦੀ ਕੰਟਰੀ ਦੇ ਰਹੀ ਆ। ਮਤਲਬ ਜਿੱਦਾਂ ਆਪਾਂ ਕੈਨੇਡਾ ਜਾਂਦੇ ਆ, ਆਪਾਂ ਆਪਣਾ ਘਰ ਫੂਕ ਕੇ ਜਾਂਦੇ ਆ, ਆਪ ਜਿਹੜੀ ਪਿੱਛੇ ਜਿਹੜੀ ਪਿੱਛੇ ਜ਼ਮੀਨ ਆ ਇਹਨੂੰ ਗਹਿਣੇ ਰੱਖ ਕੇ ਜਾਂਦੇ ਆ, ਮਾਂ ਦੇ ਕੰਨਾਂ ਦੀਆਂ ਬਾਲੀਆਂ ਗਹਿਣੇ ਰੱਖ ਕੇ ਜਾਂਦੇ ਆ, ਬੈਂਕ ਤੋਂ ਕਰਜ਼ਾ ਚੱਕ ਕੇ ਜਾਂਦੇ ਆ, ਹੁਣ ਲਿਮਟਾਂ ਲੋਨ ਲੈ ਕੇ ਜਾਂਦੇ ਆ।
ਸਾਰੇ ਪੈਸੇ ਦੀ, ਹਾਂ ਬਿਲਕੁਲ ਨਾਲ ਲੈ ਕੇ ਜਾਂਦੇ ਸਾਰੇ। ਹਾਂ ਬਿਲਕੁਲ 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 ਲਿਮਟਾਂ ਲੋਨ।
ਦੇਖਿਆ ਨਾ ਤੁਸੀਂ ਪੰਜਾਬ ਦਾ ਹਾਲ? ਸਾਡੇ ਤਾਂ ਰਿਸ਼ਤੇ ਵੀ ਇਦਾਂ ਹੁੰਦੇ ਆ ਕਿ ਅੱਠ ਬੈਂਡ ਨੇ ਬਾਈ, ਕੁੜੀ ਬਾਹਰ ਹੈ, ਮੁੰਡੇ ਦਾ ਵਿਆਹ ਕਰ ਦੋ।
ਹੂੰ
ਆਹ ਦੇਖੋ, ਅਫਰੀ you are from Africa?
Yes, sir.
Africa ਦਾ ਆ।
ਹੂੰ
ਜੇ ਇਹਦੇ ਕੋਲ ਸਕਾਲਰਸ਼ਿਪ ਹੈਗੀ ਆ, ਜੇ ਇਹਦੇ ਕੋਲ ਸਕਾਲਰਸ਼ਿਪ ਹੈਗੀ ਆ, ਸਾਰੇ ਪੈਸੇ, all money your government will pay to the college.
ਜ਼ੂਮ ਕਰਕੇ ਦਿਖਾ ਇਹਨੂੰ। ਹਾਂ ਹੂੰ
Yeah, to the college.
ਸਾਰੇ ਪੈਸੇ ਇਹਨਾਂ ਦੀ ਸਰਕਾਰ ਕਾਲਜ ਦੇ ਸਿੱਧੇ ਅਕਾਊਂਟ 'ਚ ਪਾਉਂਦੀ ਹੈ।
ਸਾਰੇ ਇਹਦੇ ਜਿੰਨਾ ਪੜ੍ਹਾਈ ਦਾ ਖਰਚਾ ਇਹਨਾਂ ਦੀ ਸਰਕਾਰ ਦੱਖਣੀ ਅਫਰੀਕਾ ਦੀ ਕਾਲਜ ਨੂੰ ਸਿੱਧਾ ਪੇ ਕਰਦੀ ਆ। ਸਾਡੇ ਮੁੰਡੇ ਪੜ੍ਹਨ ਜਾਂਦੇ ਆ, ਉਹ ਨਾਲ ਜੇ ਉੱਥੇ ਰਹਿਣ ਸਹਿਣ ਦਾ, ਬਿਮਾਰ ਹੋਣ ਦਾ, ਹੋਰ ਸਾਰਾ ਕੀ ਬੋਲਦੇ ਹੁੰਦੇ ਨੇ, ਸੀਪੀਐਸ ਪਤਾ ਨਹੀਂ ਕਿਹੜਾ ਫੰਡ, ਜੀਪੀ ਜੀਪੀ ਪਤਾ ਨਹੀਂ ਕਿਹੜਾ, ਉਹ ਨਾਲ ਜਮ੍ਹਾਂ ਕਰਾ ਕੇ ਲੈ ਕੇ ਜਾਂਦੇ ਆ।
ਮੈਡੀਕਲ। ਹਾਂ,
ਦੇਖੋ ਕਿੰਨੀ ਵਧੀਆ ਗਵਰਨਮੈਂਟ ਆ ਯਾਰ ਇਹਨਾਂ ਦੀ।
ਅੱਛਾ ਹੁਣ ਨਹੀਂ, you don't have to pay anything if you have scholarship there.
No, like I don't have to pay anything.
ਆ ਦੇਖੋ, ਨਾਟ
ਲੈ
ਸਾਰਾ ਕੁਛ.
ਨਾਟ ਇੱਕ ਰੁਪਿਆ ਵੀ ਨਹੀਂ।
Not even a single egg rupee.
Say it in Hindi.
Yeah. Not even a egg rupee देना है। Only सरकार will pay all these things until uh, until चार साल और ती- हाँ जी और तीन साल like maybe according.
ਇਹਨੂੰ ਪੁੱਛੀ ਪੜ੍ਹਾਈ ਕਾਹਦੀ ਕਰਦਾ।
What do you study here? ਬਾਹਰ ਸਾਡਾ ਬੱਚਾ ਕਰਨ ਜਾਵੇ ਨਾ, ਪੰਜਾਹ ਲੱਖ ਰੁਪਏ ਲੱਗਦੇ ਆ ਬਾਈ।
ਹੂੰ ਬਿਲਕੁਲ।
ਕਿੰਨਾ ਵੱਡਾ ਦੇਖੋ, ਅੱਜ ਪੰਜਾਬ ਖਾਲੀ ਹੋ ਰਿਹਾ।
ਹੂੰ
ਅੱਜ ਮੈਂ ਇਹੀ ਗੱਲ ਕਰਨੀ ਚਾਹੁੰਦਾ ਸੀ, ਬਾਹਰ ਜਾਣਾ ਕੋਈ ਗੁਨਾਹ ਨਹੀਂ।
ਬਿਲਕੁਲ ਜਾਓ।
ਆ ਮਨੀਪੁਰ ਤੋਂ ਆਇਆ ਸਾਡਾ ਭਰਾ, ਬਾਹਰ ਜਾਣਾ ਕੋਈ ਗੁਨਾਹ ਨਹੀਂ, ਜਾਓ, ਪਰ ਰਾਸਤਾ ਸਹੀ ਹੋਵੇ।
ਹੂੰ ਹੂੰ ਬਿਲਕੁਲ।
ਹੁਣ ਜਿੰਨੇ ਸਿੰਗਰ ਨੇ ਸਾਰੇ ਬਾਹਰ ਜਾਂਦੇ ਨੇ, ਹੁਣ ਜਿੰਨੇ ਵੱਡੇ ਉਦਯੋਗਪਤੀ ਨੇ ਸਾਰੇ ਬਾਹਰ ਜਾਂਦੇ ਨੇ, ਉਹਨਾਂ ਦੇ ਪਿੱਛੇ ਜ਼ਮੀਨਾਂ ਨਹੀਂ ਰੁਲਦੀਆਂ ਕਿਉਂਕਿ ਸਹੀ ਤਰੀਕੇ ਨਾਲ ਬਾਹਰ ਜਾਂਦੇ ਨੇ।
ਹੂੰ ਠੀਕ ਠੀਕ
ਜੇ ਅਸੀਂ ਪੜ੍ਹਨ ਵਾਸਤੇ ਬਾਹਰ ਜਾਂਦੇ ਹਾਂ ਯਾਰ, ਅਸੀਂ ਆਪਣੀ ਜ਼ਮੀਨਾਂ ਕਿਉਂ ਵੇਚੀਏ? ਸਾਡੀ ਸਰਕਾਰ ਨੇ ਸੋਚਿਆ ਨਹੀਂ।
ਹੂੰ ਹੂੰ
ਸਾਨੂੰ ਤਾਂ ਸਾਡੀ ਸਰਕਾਰ ਨੇ ਲੋਨ ਦੇਣਾ ਚਾਹੀਦਾ।
ਸਾਡੀ ਸਰਕਾਰ ਤਾਂ ਇੱਥੇ ਪ੍ਰਾਈਵੇਟ ਸਕੂਲਾਂ ਦੇ ਨਾਲ ਪਤਾ ਨਹੀਂ ਕੀ ਗੰਢ ਧੁੱਪ ਹੈ ਬਾਈ, ਉਹ ਛੇ ਸੌ ਵਾਲੀਆਂ ਕਿਤਾਬਾਂ ਦਸ ਹਜ਼ਾਰ ਦੀਆਂ ਵੇਚ ਰਹੇ ਆ।
ਦਸ ਹਜ਼ਾਰ ਦੇ ਵੇਚਦੇ।
ਠੀਕ ਹੈ, ਫੀਸ ਉਹ ਹਰ ਸਾਲ ਵਧਾਉਂਦੇ ਆ, ਕਿਤਾਬਾਂ ਹਰ ਸਾਲ ਬਦਲਦੇ ਆ, ਆਹ ਫੰਡ ਦੇ ਦਿਓ ਜਾਂ ਆਹ ਦੇ ਦਿਓ। ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਵਿੱਚ ਇਹ ਕੁਝ ਨਹੀਂ ਚੰਗਾ ਲੱਗਦਾ ਉੱਥੇ। ਪਹਿਲੀ ਗੱਲ ਤਾਂ ਬਾਰਾਂ ਤੇਰਾਂ ਹਜ਼ਾਰ ਤਾਂ ਪੂਰੇ ਪੰਜਾਬ 'ਚ ਪੋਸਟਾਂ ਹੀ ਖਾਲੀ ਪਈਆਂ।
ਹਾਂ, ਪੋਸਟ ਹੈਗਾ। ਹੁਣ ਹੁਣ ਦੇਖੋ, ਜੇ ਇਹ
ਮਜਬੂਰੀ ਵਾਸਤੇ ਪ੍ਰਾਈਵੇਟ ਪੜ੍ਹਾਉਂਦੇ ਆ ਤਾਂ ਉਹਨਾਂ ਦੇ ਨਾਲ ਰਲ ਮਿਲ ਕੇ ਸਾਡੀ ਲੁੱਟ ਹੁੰਦੀ ਆ।
ਲੁੱਟ ਹੁੰਦੀ, ਹੁਣ ਜੇ ਇਹਦਾ ਪਿੱਛੇ ਕੋਈ ਘਰੇ ਮਿਸ ਹੈਪਨਿੰਗ, ਹੁਣ ਸਾਡੇ ਜਿਹੜਾ ਬੱਚਾ ਕੈਨੇਡਾ ਗਿਆ ਦੋ ਨੰਬਰ 'ਚ, ਪਨਾਮਾ ਦੇ ਜੰਗਲਾਂ 'ਚੋਂ ਕਿੰਨੇ ਬੱਚੇ ਵਾਪਸ ਆਏ।
ਕਿੱਥੇ ਇਹਨਾਂ ਦੀ ਸਰਕਾਰ ਯਾਰ? ਹੂੰ ਬਿਲਕੁਲ।
ਹੁਣ ਜਿਹੜਾ ਬੱਚਾ ਦੋ ਨੰਬਰ 'ਚ ਪਿੱਛੇ ਉਹਦੀ ਮਾਂ ਮਰ ਜੇ, ਪਿਓ ਮਰ ਜੇ, ਉਹ ਪਿਓ ਨੂੰ ਫੋਨ ਕਰਦਾ ਆਜਮਾ, ਉਹ ਕਹਿੰਦਾ ਨਾ ਹੀ ਬੈਂਕ ਵਾਲੇ ਗੇੜੇ ਮਾਰਦੇ ਆ।
ਹੂੰ
ਜੇ ਇਹਦੇ ਪਿੱਛੇ ਕੋਈ ਮਿਸਹੈਪਨ ਹੋ ਜਾਏ, ਇਹਦੀ what is the ticket fare? यहां से आपके घर जाने को कितना पैसा लगता है?
पचास हजार।
ਸਿਰਫ ਪੰਜਾਹ ਹਜ਼ਾਰ ਰੁਪਏ ਦੀ ਟਿਕਟ ਆਪਣੇ ਪਿੰਡ ਪਹੁੰਚ ਜਾਊਗਾ।
ਕੱਲੀ ਟਿਕਟ ਨਾਲ ਪਿੰਡ ਪਹੁੰਚੇ, ਇਹਨੂੰ ਕੋਈ ਸੰਸਥਾ ਨਹੀਂ, ਸਾਰਾ ਖਰਚਾ ਇਹਦੀ ਸਰਕਾਰ।
ਤਾਂ ਇਹ ਬਹੁਤ ਵੱਡੀ ਬਹੁਤ ਵੱਡੀ ਗੱਲ ਹੈ ਬਾਈ
ਬਹੁਤ ਵੱਡੀ ਸਹੀ ਗੱਲ ਹੈ ਯਾਰ। ਪੰਜਾਬ ਸਾਡੀ ਤਾਂ ਫਿਰ ਵੀ ਐਡੀ ਉਪਜਾਊ ਧਰਤੀ, ਇੱਥੇ ਸਾਡੇ ਕੀ ਨਹੀਂ ਹੁੰਦਾ, ਕਿੱਡੀ ਗੱਲਬਾਤ ਹੈ ਹਨਾ। ਦੋ ਦੋ ਫਸਲਾਂ ਹੁੰਦੀਆਂ, ਚਾਰ ਚਾਰ ਰੁੱਤਾਂ ਨੇ ਤੇ ਕਿੱਡਾ ਸੋਹਣਾ ਸਿਸਟਮ ਹੈ ਤੇ ਸਾਡੇ ਸੋਨੇ ਦੀ ਚਿੜੀ ਸੀ ਸਾਡਾ ਪੰਜਾਬ ਆ। ਹੂੰ
ਕਿ ਸਾਡੇ ਬੱਚੇ ਜਿਹੜੇ ਬਾਹਰ ਜਾਂਦੇ ਆ, ਉਹਨਾਂ ਨੂੰ ਵੀ ਸਰਕਾਰਾਂ ਨੂੰ ਪਿੱਛੋਂ ਧੱਕਾ ਲਾ ਕੇ ਉਹਨਾਂ ਨੂੰ ਅੱਗੇ ਪੜਾਉਣਾ ਚਾਹੀਦਾ।
ਹੂੰ
ਹੁਣ ਜੇ ਇਹ ਐਮਬੀਬੀਐਸ ਕਰ ਗਿਆ, you are doing M B B S ਨਾ,
ਹੂੰ
हाँ जी।
ਜੇ ਡਾਕਟਰ ਬਣ ਗਿਆ, अगर डॉक्टर बन के इंडिया रहोगे, अपने वहां चले जाओगे वापस
ਹੂੰ
नहीं, मैं घर, हाँ जी, मैं गांव में जा रहा है।
अपने गांव? ਐਮ ਐਮਬੀਬੀਐਸ ਕਰਕੇ ਪੜ੍ਹਾਈ ਇੱਥੋਂ, ਸਰਕਾਰ ਪੈਸੇ ਇੱਥੇ ਦੇ ਰਹੀ ਹੈ, ਐਮਬੀਬੀਐਸ ਕਰਕੇ ਜਿਹੜੀ ਤਨਖਾਹ ਵਾਪਸ ਆਉਣੀ ਹੈ, ਮਤਲਬ ਜਦੋਂ ਇਹਦੀ ਡਾਕਟਰ ਬਣ ਗਿਆ, ਡਾਕਟਰ ਮੈਂ ਜਿੱਦਾਂ ਢਿੱਡ ਦਰਦ ਹੋ ਰਿਹਾ, ਮੈਂ ਜਿਹੜੀ ਫੀਸ ਦੇਣੀ ਹੈ, ਉਧਰ ਦੀ ਸਰਕਾਰ ਨੇ ਟੈਕਸ ਕੱਟਣਾ।
ਉੱਥੇ ਸੇਵਾਵਾਂ ਦੇਊ, ਉੱਥੇ ਸੇਵਾਵਾਂ ਦੇਊ। ਹੂੰ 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 ਬਿਲਕੁਲ।
ਕਿੰਨਾ ਦਿਮਾਗ ਹੈ ਸੋਚ ਬਈ। ਇੱਕ ਹੀ ਬੇਨਤੀ ਹੈ, ਬਾਹਰ ਜਾਣਾ ਗੁਨਾਹ ਨਹੀਂ, ਬਾਹਰ ਜਾਣਾ ਗੁਨਾਹ ਨਹੀਂ, ਪਰ ਸਹੀ ਤਰੀਕੇ ਨਾਲ ਜਾਓ।
ਹੂੰ ਦੂਜੀ ਗੱਲ, ਸਾਡੀ ਸਰਕਾਰ ਨੂੰ ਵੀ ਸਾਡੀ ਬਾਂਹ ਫੜਨੀ ਚਾਹੀਦੀ ਹੈ। ਕੋਈ ਨੰਬਰ ਰੱਖ ਦੇਣ ਵੀ ਜੇ ਕੋਈ ਬੰਦਾ ਇੰਨੇ ਨੰਬਰ ਲੈਂਦਾ ਯਾਰ ਉਹ।
ਹਾਂ ਹਾਂ ਬਹੁਤ ਵਧੀਆ ਗੱਲ ਕੀਤੀ ਕਿ ਸਾਡੀ ਸਰਕਾਰ ਨੂੰ ਸਕਾਲਰਸ਼ਿਪ ਰੱਖ ਦੇਣ ਕਿ ਯਾਰ ਜੇ ਅੱਸੀ ਪਰਸੈਂਟ से ऊपर ਮਾਰਕਸ ਹੈ ਤਾਂ ਹਮ ਆਪਕੋ ਸਕਾਲਰ।
ਹਾਂ ਹਾਂ ਸਕਾਲਰਸ਼ਿਪ ਰੱਖ ਦੇਣ।
ਤੁਸੀਂ ਕੈਨੇਡਾ ਪੜ੍ਹਿਆ ਹੋ, ਅਮਰੀਕਾ ਪੜ੍ਹਿਆ ਹੋ, ਅਸੀਂ ਖਰਚਾ ਕਰਾਂਗੇ।
ਹੂੰ ਅਸੀਂ ਖਰਚਾ ਕਰਾਂਗੇ। ਸਰਕਾਰ ਦਾ ਪਹਿਰਾਵਾ ਭੁੱਲ ਕੇ ਹਾਂ ਨਾ ਜਗਦਾ ਨਾ ਵਿੱਚ ਕੁੜਤਾ ਜਗਦਾ ਕਿ ਬਾਈ ਜਗਦਾ।
ਨਾਲੇ ਦੇਖ ਟੌਰ ਦੇਖ ਕਿੰਨਾ ਲੱਗਦਾ ਬਾਈ ਦਾ ਹੈ ਆ ਦੇ।
ਇਹ ਬਾਈ ਬਾਈ ਨੇ ਬਹੁਤ ਸੋਹਣਾ ਬਾਈ ਨੇ ਮੈਸੇਜ ਦਿੱਤਾ ਤੇ ਚੰਗੀ ਜਿਹਨੂੰ ਗੱਲ ਸਮਝ ਆਈ।
ਚਲੋ, ਬਹੁਤ ਬਹੁਤ ਧੰਨਵਾਦ ਬਾਈ।